ਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਦਿਲ ਹੀ ਉਦਾਸ ਏ ਜੀ, ਬਾਕੀ
ਬਾਕੀ ਸਭ ਖੈਰ ਏ।
Desi talks ਚੈਨਲ ਤੇ ਤੁਹਾਡਾ ਸਵਾਗਤ। ਪੰਜਾਬੀ ਸਾਹਿਤ ਦੀ ਡੂੰਘਾਈ ਵਿੱਚ ਜਾਣ ਵਾਲੇ ਸੁਰਜੀਤ ਸਿੰਘ ਪਾਤਰ ਜੀ ਦਾ 11 ਮਈ 2024 ਨੂੰ ਦੇਹਾਂਤ ਹੋ ਗਿਆ। ਉਹਨਾਂ ਦਾ ਜਨਮ 14 ਜਨਵਰੀ 1945 ਦੇ ਵਿੱਚ ਹੋਇਆ ਸੀ। ਉਹ ਬਹੁਤ ਹੀ ਹੋਣਹਾਰ, ਉੱਘੇ ਲੇਖਕ ਤੇ ਕਵਿਤਾ ਵਾਚਕ ਸਨ। ਉਹਨਾਂ ਨੇ ਐਜ਼ ਅ ਟੀਚਰ ਵੀ ਕੰਮ ਕੀਤਾ ਪੰਜਾਬ ਦੇ ਵਿੱਚ। ਉਹਨਾਂ ਦਾ ਜਨਮ ਜਲੰਧਰ ਸ਼ਹਿਰ ਦੇ ਪਿੰਡ ਪਾਤਰ ਦੇ ਵਿੱਚ ਹੋਇਆ ਸੀ, ਤਾਂ ਕਰਕੇ ਉਹਨਾਂ ਨੇ ਆਪਣਾ ਨਾਮ ਵੀ ਸੁਰਜੀਤ ਸਿੰਘ ਪਾਤਰ ਹੀ ਰੱਖਿਆ ਸੀ। ਇਹਨਾਂ ਦੇ ਪਿਤਾ ਦਾ ਨਾਮ ਹਰਭਜਨ ਸਿੰਘ ਤੇ ਮਾਤਾ ਦਾ ਨਾਮ ਵੀ ਹਰਭਜਨ ਕੌਰ ਸੀ। ਸੁਰਜੀਤ ਸਿੰਘ ਦੇ ਪਿਤਾ ਕੀਨੀਆ ਦੇ ਵਿੱਚ ਗਏ ਸੀ ਤੇ ਉਹ ਅਕਸਰ ਹੀ 5 ਸਾਲਾਂ ਬਾਅਦ ਵਾਪਸ ਆਇਆ ਕਰਦੇ ਸੀ ਥੋੜ੍ਹੇ ਟਾਈਮ ਦੇ ਲਈ, ਜਿਨ੍ਹਾਂ ਦਾ ਜ਼ਿਕਰ ਉਹਨਾਂ ਨੇ ਆਪਣੀ ਇਹ ਕਵਿਤਾ, ਜੋ ਕਿ ਤੁਸੀਂ ਪਹਿਲਾਂ ਸੁਣੀ ਆ, ਉਸ ਦੇ ਵਿੱਚ ਵੀ ਕੀਤਾ। ਸੁਰਜੀਤ ਪਾਤਰ ਜੀ ਨੇ PhD ਕੀਤੀ ਸੀ ਲਿਟਰੇਚਰ ਦੇ ਵਿੱਚ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਸੀ। ਇਸ ਤੋਂ ਬਾਅਦ ਉਹਨਾਂ ਨੇ ਬਹੁਤ ਹੀ ਲੇਖ, ਕਵਿਤਾਵਾਂ ਲਿਖੀਆਂ ਤੇ ਹੁਣ ਉਹ ਪ੍ਰੈਜ਼ੀਡੈਂਟ ਸੀਗੇ ਪੰਜਾਬ ਆਰਟਸ ਕੌਂਸਲ ਚੰਡੀਗੜ੍ਹ ਦੇ। ਸੁਰਜੀਤ ਪਾਤਰ ਜੀ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ। ਇਹਨਾਂ ਨੇ ਟਰਾਂਸਲੇਸ਼ਨ ਵੀ ਕੀਤੀ ਕਈ ਲੇਖਾਂ ਦੀ। ਤੇ ਸੁਰਜੀਤ ਜੀ ਦਾ ਦੁਨੀਆ ਤੋਂ ਚਲੇ ਜਾਣਾ ਪੰਜਾਬੀਆਂ ਦੇ ਲਈ ਇੱਕ ਬਹੁਤ ਵੱਡਾ ਘਾਟਾ, ਜੋ ਕਿ ਕਦੇ ਵੀ ਨਹੀਂ ਪੂਰਾ ਹੋ ਸਕਦਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਉਹਨਾਂ ਵਰਗੇ ਲੇਖਕ, ਕਵਿਤਾ ਵਾਚਕ ਪੰਜਾਬ ਦੇ ਵਿੱਚ ਪੈਦਾ ਹੁੰਦੇ ਰਹਿਣ, ਜੋ ਕਿ ਸਾਹਿਤ ਦੀ ਸੇਵਾ ਕਰਦੇ ਰਹਿਣ ਤੇ ਪੰਜਾਬੀਆਂ ਨੂੰ ਮਾਣ ਹੁੰਦਾ ਰਹੇ। ਧੰਨਵਾਦ।